ਫਰੀਦਕੋਟ ਪੁਲਿਸ ਦੀ ਵੱਡੀ ਕਾਰਵਾਈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਰੀਦਕੋਟ ਪੁਲਿਸ ਦੀ ਨਸ਼ੇ ਤਸਕਰਾਂ ਖਿਲਾਫ ਤਾਬੜਤੋੜ ਕਾਰਵਾਈ। ਇੱਕ ਹੋਰ ਵੱਡੀ ਕਾਰਵਾਈ ਦੌਰਾਨ ਦੋ ਸੌ ਤਰੇਹਠ ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਕੀਤਾ ਕਾਬੂ। ਗ੍ਰਿਫਤਾਰ ਦੋਸ਼ੀ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਸੰਬੰਧੀ ਦੋ ਮੁਕੱਦਮੇ ਹਨ ਦਰਜ। ਦੋਸ਼ੀ ਦੇ ਨੈਟਵਰਕ, ਸਾਥੀਆਂ ਅਤੇ ਸਪਲਾਈ ਲਿੰਕੇਜ ਦੀ ਪੂਰੀ ਤਰ੍ਹਾਂ ਕੀਤੀ ਜਾ ਰਹੀ ਜਾਂਚ, ਤਾਂ ਜੋ ਨਸ਼ੇ ਦੇ ਇਸ ਗਰੋਹ ਨੂੰ ਪੂਰੀ ਤਰ੍ਹਾਂ ਬੇਨਕਾਬ ਕੀਤਾ ਜਾ ਸਕੇ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ ਪੰਜਾਬੀ ਵਿਰਸਾ ਨਿਊਜ਼। ਭਰੋਸੇਯੋਗ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਟੀਵੀ ਦੇ ਨਾਲ। ਖਬਰ ਨੂੰ ਸ਼ੇਅਰ ਕਰਨਾ ਨਾ ਭੁੱਲਣਾ।
ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਆਜ਼ਾਦ ਆਈ ਆਈਪੀਐਸ ਅਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੀ ਲੜੀ ਦੇ ਤਹਿਤ ਸਾਡੇ ਕੱਲ੍ਹ ਐਸਆਈ ਚਰਨਜੀਤ ਸਿੰਘ, ਇੰਚਾਰਜ ਸੀ ਜੈਤੋ, ਮੱਤਾ ਪਿੰਡ ਤੋਂ ਹਰੀਨੌਰ ਰੋਡ ਨੂੰ ਜਾ ਰਹੇ ਸੀ, ਤਾਂ ਜਦੋਂ ਸੂਏ ਕੋਲੇ ਪਹੁੰਚਿਆ ਤਾਂ ਉੱਥੇ ਇਹਨਾਂ ਨੂੰ ਚਿੱਟੇ ਰੰਗ ਦੀ ਇਨੋਵਾ ਗੱਡੀ ਖੜ੍ਹੀ ਦਿਖਾਈ ਦਿੱਤੀ। ਇਹਨਾਂ ਨੇ ਆਪਣੀ ਗੱਡੀ ਰੋਕ ਕੇ ਗੱਡੀ ਦੀ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਸੁਖਜਿੰਦਰ ਸਿੰਘ ਸਨ of Ravel Singh, ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਫਾਜ਼ਿਲਕਾ ਨਾਮ ਦਾ ਵਿਅਕਤੀ ਬੈਠਾ ਹੋਇਆ ਸੀ। ਜਦੋਂ ਗੱਡੀ ਦੀ ਥਾਰਲੀ ਸਰਚ ਕੀਤੀ ਤਾਂ ਗੱਡੀ ਦੇ ਗੇਅਰ ਦੇ ਲੀਵਰ ਪਾਸ ਦੋ ਸੌ ਤਰੇਹਠ ਗ੍ਰਾਮ ਜਿਹੜੀ ਹੈਰੋਇਨ ਪਈ ਸੀ, ਉਹ ਬਰਾਮਦ ਹੋਈ ਹੈ। ਇਹਦੇ ਸੰਬੰਧ ਮੁਕੱਦਮਾ ਨੰਬਰ ਚੌਵੀ ਬਟਾ ਛੱਬੀ ਅੰਡਰ ਸੈਕਸ਼ਨ ਇੱਕੀ ਸੀ ਐਨਡੀਪੀਐਸ ਐਕਟ ਪੀਐਸ ਸਦਰ ਕੋਟਕਪੂਰਾ ਦਰਜ ਰਜਿਸਟਰ ਕੀਤਾ ਜਾ ਚੁੱਕਾ ਹੈ। ਜਿਹਦਾ ਪਿਛਲਾ ਰਿਕਾਰਡ ਪੜਤਾਲ ਕਰਾਈ, ਇਹਦੇ ਖਿਲਾਫ ਪਹਿਲਾਂ ਵੀ ਦੋ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹਨ। ਅੱਜ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣ।